Canada ਦੇ ਵਿੱਚ ਵਿਦਿਆਰਥੀਆਂ ਨੇ ਪੱਕਾ ਮੋਰਚਾ ਲਗਾ ਦਿੱਤਾ ਹੈ। ਪੰਜ ਦਿਨ ਉਸ ਮੋਰਚੇ ਨੂੰ ਚੱਲਦੇ ਨੂੰ ਹੋ ਗਏ ਨੇ। ਉੱਥੋਂ ਦੇ ਇੱਕ ਯੂਨੀਵਰਸਿਟੀ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਉਹ ਇੱਕ ਪੇਪਰ ਦੇ ਵਿੱਚੋਂ ਜਾਣਬੁੱਝ ਕੇ ਫੇਲ ਕਰਦੀ ਹੈ ਵਿਦਿਆਰਥੀਆਂ ਨੂੰ। ਇੱਕ ਸਬਜੈਕਟ ਇਹੋ ਜਿਹਾ ਹੈ ਜਿਹਦੇ ਵਿੱਚ ਚਾਰ ਸੌ ਬੱਚੇ ਇੱਕੋ ਕਲਾਸ 'ਚ ਬੈਠਦੇ ਨੇ ਤੇ ਉਹਨਾਂ ਨੂੰ ਪੜ੍ਹਾਉਣ ਵਾਲਾ ਪ੍ਰੋਫੈਸਰ ਇੱਕ ਹੈ।
ਆਹੋ, ਅਲਗੋਮਾ ਯੂਨੀਵਰਸਿਟੀ ਦਾ ਜੀ ਕੈਂਪਸ ਹੈਗਾ, ਬਰੈਂਪਟਨ ਕੈਂਪਸ ਹੈ ਜੀ।
ਹੂੰ
ਵੈਸੇ ਅਲਗੋਮਾ ਯੂਨੀਵਰਸਿਟੀ ਦਾ ਮਿਸੀਸਾਗਾ ਕੈਂਪਸ ਵੀ ਹੈਗਾ, ਉਹ ਵੱਖਰਾ ਕੈਂਪ ਆ ਕੈਂਪਸ ਆ। ਉਹ ਕੈਂਪਸ ਦੇ ਵਿੱਚ ਪ੍ਰੋਜੈਕਟ ਮੈਨੇਜਮੈਂਟ ਦੀ ਪੜ੍ਹਾਈ ਹੁੰਦੀ ਹੈ।
ਹੂੰ
ਬਰੈਂਪਟਨ ਦੇ ਕੈਂਪਸ ਦੇ ਵਿੱਚ ਧਰਮਿੰਦਰ ਜੀ ਨੇ ਕਹਿ ਤਾ ਤੁਹਾਨੂੰ ਕਿ ਅ, ਅਸਲ ਵਿੱਚ ਉੱਥੇ ਇੱਕ ਜਿਹੜਾ ਗ੍ਰੈਜੂਏਸ਼ਨ ਦਾ ਕੋਰਸ ਹੈਗਾ ਜੀ, I T ਦੇ ਗ੍ਰੈਜੂਏਸ਼ਨ ਦੇ ਕੋਰਸ ਦੇ ਵਿੱਚੋਂ ਫੇਲ ਕੀਤਾ ਗਿਆ ਇੱਕ ਪੇਪਰ ਚੋਂ, ਬਾਕੀ ਪੇਪਰਾਂ ਚੋਂ ਨੌ ਵਿਸ਼ਿਆਂ ਵਿੱਚੋਂ ਬਾਕੀਆਂ ਚੋਂ ਪਾਸ ਨੇ।
ਹੂੰ Canada ਦੇ ਵਿੱਚ ਵਿਦਿਆਰਥੀਆਂ ਨੇ ਪੱਕਾ ਮੋਰਚਾ ਲਗਾ ਦਿੱਤਾ ਹੈ। ਪੰਜ ਦਿਨ ਉਸ ਮੋਰਚੇ ਨੂੰ ਚੱਲਦੇ ਨੂੰ ਹੋ ਗਏ ਨੇ। ਉੱਥੋਂ ਦੇ ਇੱਕ ਯੂਨੀਵਰਸਿਟੀ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਉਹ ਇੱਕ ਪੇਪਰ ਦੇ ਵਿੱਚੋਂ ਜਾਣਬੁੱਝ ਕੇ ਫੇਲ ਕਰਦੀ ਹੈ ਵਿਦਿਆਰਥੀਆਂ ਨੂੰ ਤੇ ਉਹਨਾਂ ਤੋਂ ਤਿੰਨ ਹਜ਼ਾਰ ਤੋਂ ਲੈ ਕੇ ਪੈਂਤੀ ਸੌ ਡਾਲਰ ਤੱਕ ਫੇਲ ਵਾਲੇ ਪੇਪਰ ਦੁਬਾਰਾ ਦੇਣ ਦੀ ਫੀਸ ਵੀ ਲਈ ਜਾਂਦੀ ਹੈ, ਜਦਕਿ ਬਾਕੀ ਪੇਪਰਾਂ ਦੇ ਵਿੱਚੋਂ ਬੱਚੇ ਪਾਸ ਹੋ ਜਾਂਦੇ ਨੇ। ਇੱਥੋਂ ਤੱਕ ਇਹ ਵੀ ਹੈ, ਕਹਿੰਦੇ ਕਿ ਇੱਕ ਸਬਜੈਕਟ ਇਹੋ ਜਿਹਾ ਹੈ ਜਿਹਦੇ ਵਿੱਚ ਚਾਰ ਸੌ ਬੱਚੇ ਇੱਕੋ ਕਲਾਸ 'ਚ ਬੈਠਦੇ ਨੇ ਤੇ ਉਹਨਾਂ ਨੂੰ ਪੜ੍ਹਾਉਣ ਵਾਲਾ ਪ੍ਰੋਫੈਸਰ ਇੱਕ ਹੈ।
ਆਹੋ, ਅਲਗੋਮਾ ਯੂਨੀਵਰਸਿਟੀ ਦਾ ਜੀ ਕੈਂਪਸ ਹੈਗਾ, ਬਰੈਂਪਟਨ ਕੈਂਪਸ ਹੈ ਜੀ ਇਹ।
ਹੂੰ
ਵੈਸੇ ਅਲਗੋਮਾ ਯੂਨੀਵਰਸਿਟੀ ਦਾ ਮਿਸੀਸਾਗਾ ਕੈਂਪਸ ਵੀ ਹੈਗਾ, ਉਹ ਵੱਖਰਾ ਕੈਂਪ ਆ ਕੈਂਪਸ ਆ। ਉਹ ਕੈਂਪਸ ਦੇ ਵਿੱਚ ਪ੍ਰੋਜੈਕਟ ਮੈਨੇਜਮੈਂਟ ਦੀ ਪੜ੍ਹਾਈ ਹੁੰਦੀ ਆ, ਪ੍ਰੋਜੈਕਟ ਮੈਨੇਜਮੈਂਟ ਦੀ ਉਹਦੀ ਉੱਥੇ ਉਹਦੀ ਕਲਾਸਾਂ ਲੱਗਦੀਆਂ ਨੇ।
ਹੂੰ
ਤੇ ਇਹ ਬਰੈਂਪਟਨ ਦਾ ਕੈਂਪਸ ਹੈ ਜੀ। ਬਰੈਂਪਟਨ ਦੇ ਕੈਂਪਸ ਦੇ ਵਿੱਚ ਧਰਮਿੰਦਰ ਜੀ ਨੇ ਕਹਿ ਤਾ ਤੁਹਾਨੂੰ ਕਿ ਅ, ਅਸਲ ਵਿੱਚ ਉੱਥੇ ਇੱਕ ਜਿਹੜਾ ਗ੍ਰੈਜੂਏਸ਼ਨ ਦਾ ਕੋਰਸ ਹੈਗਾ ਜੀ, I T ਦੇ ਗ੍ਰੈਜੂਏਸ਼ਨ ਦੇ ਕੋਰਸ ਦੇ ਵਿੱਚੋਂ ਫੇਲ ਕੀਤਾ ਗਿਆ ਇੱਕ ਪੇਪਰ ਚੋਂ, ਬਾਕੀ ਪੇਪਰਾਂ ਚੋਂ ਨੌ ਵਿਸ਼ਿਆਂ ਵਿੱਚੋਂ ਬਾਕੀਆਂ ਚੋਂ ਪਾਸ ਨੇ ਵਿਦਿਆਰਥੀ ਚੰਗੇ ਨੰਬਰਾਂ 'ਚ।
ਹੂੰ
ਤੇ ਟੈਕਨੀਕ ਜਿਹੜਾ ਟੈਕਨੀਕਸ ਆਫ ਸਿਸਟਮ ਐਨਾਲਿਸਟ ਹੈ, ਉਹਦੇ ਪ੍ਰੈਕਟੀਕਲ ਵਿੱਚੋਂ ਵੀ ਚੰਗੇ ਅੰਕ ਲਏ ਨੇ ਵਿਦਿਆਰਥੀਆਂ ਨੇ।
ਹੂੰ
ਤੇ ਉਹਨਾਂ ਨੇ ਕਿਹਾ ਜਾ ਰਿਹਾ ਵਿਦਿਆਰਥੀਆਂ ਨੂੰ ਕਿ ਤੁਸੀਂ ਭਾਈ, ਅਮ, ਵਿਦਿਆਰਥੀ ਕਹਿ ਰਹੇ ਨੇ ਕਿ ਇਹ ਕੀ ਕਾਰਨ ਹੈ ਸਾਨੂੰ ਤੁਸੀਂ ਫੇਲ ਕੀਤਾ। ਅੱਛਾ, ਫੇਲ ਇੱਕ ਵਾਰੀ ਕਰਤਾ, ਠੀਕ ਆ, ਦੂਜੀ ਵਾਰੀ ਫੇਲ ਉਸੇ ਵਿਸ਼ੇ ਫੇਲ ਕਰਤਾ। ਇੱਕ ਵਾਰੀ ਪੇਪਰ ਦਿੱਤੇ ਬੱਚਿਆਂ ਨੇ, ਦੁਬਾਰਾ ਫੇਰ ਆ ਦੂਜੀ ਵਾਰੀ ਫੇਰ ਫੇਲ ਕਰਤਾ ਇੱਕੋ ਹੀ ਟੀਚਰ ਵੱਲੋਂ। ਇਸ ਕਰਕੇ ਪੰਜਾਬ ਦੇ ਜ਼ਿਆਦਾ ਬੱਚੇ ਨੇ ਉੱਥੇ। ਅੱਛਾ, ਤੁਹਾਨੂੰ ਉੱਥੇ ਨਾਰੇ ਲੱਗ ਬੜੇ ਬੜੇ ਇੱਕ ਬੜੀ ਗੱਲ ਹੋਰ ਤਰ੍ਹਾਂ ਉੱਥੇ ਵਾਪਰ ਰਹੀ ਆ ਧਰਮਿੰਦਰ ਜੀ, ਜਿਹਨੂੰ ਕਿ ਉੱਥੇ ਦਾ ਮੀਡੀਆ ਵੱਖਰੇ ਤਰੀਕੇ ਨਾਲ ਲੈ ਰਿਹਾ Canada ਦਾ, ਤੇ ਉਹ ਪੰਜਾਬੀ ਵਿੱਚ ਨਾਅਰੇਬਾਜ਼ੀ ਕਰ ਰਹੇ ਨੇ ਉੱਥੇ।
ਹੂੰ ਹੂੰ
ਅੰਗਰੇਜ਼ੀ ਤਖਤੀਆਂ ਨੇ, ਪੰਜਾਬੀ 'ਚ ਨਾਅਰੇਬਾਜ਼ੀ। ਪੰਜਾਬੀ 'ਚ ਨਾਅਰੇਬਾਜ਼ੀ ਕਰਨ ਨੂੰ ਲੈ ਕੇ ਕੁਝ ਮੀਡੀਆ ਵਿੱਚ ਕੁਝ ਹੋਰ ਆਪਣੇ ਤਰੀਕੇ ਦਾ ਰਿਹਾ ਵੀ ਪੰਜਾਬੀ 'ਚ ਕਿਉਂ ਨਾਅਰੇਬਾਜ਼ੀ ਕਰ ਰਹੇ ਹੋ, ਟਰਾਂਸਲੇਟ ਕਰਨਗੇ ਹਿੰਦੀ 'ਚ ਨਾਅਰੇ ਨਾ ਪੰਜਾ- ਉਹ ਅੰਗਰੇਜ਼ੀ ਨਾਅਰੇਬਾਜ਼ੀ ਕਰਨ।
ਹੂੰ
ਜਦੋਂ ਆਈਲਟਸ ਕਰਕੇ ਆਏ ਨੇ ਉਹ ਪੰਜਾਬ ਚੋਂ, ਤਾਂ ਫਿਰ ਆਈਲਟਸ ਕਰ ਕਰ ਕੀਤੀ ਹੋਈ ਹੈ ਤੇ ਪੰਜਾਬੀ ਨਾਅਰੇਬਾਜ਼ੀ ਕਰਨ ਦੀ ਬਜਾਏ ਅੰਗਰੇਜ਼ੀ ਨਾਅਰੇਬਾਜ਼ੀ ਕਰਨ ਉਹ।
ਹੂੰ
ਇਹ ਮੀਡੀਆ ਲਹਿਰਾ। ਤਾਂ ਬੇਸ਼ੱਕ ਮੈਂ ਉਹਦਾ ਇੱਕ ਗੱਲ ਤੁਹਾਨੂੰ ਜਵਾਬ ਦਿੰਦਾ ਕੈਨੇਡਾ ਵਾਲੇ ਮੀਡੀਆ ਨੂੰ ਕਿ ਉਹ ਤਾਂ ਪੰਜਾਬੀ 'ਚ ਨਾਅਰੇਬਾਜ਼ੀ ਕਰ ਰਹੇ ਨੇ ਤਾਂ ਕਿ ਉਹ ਪੰਜਾਬੀ ਕਮਿਊਨਿਟੀ ਤੋਂ ਉਹਨਾਂ ਦਾ ਸਾਥ ਲੈ ਸਕਣ, ਕਿ ਸਾਡਾ ਸਾਥ ਸੁਣਦੇ ਹੋ ਤੁਸੀਂ ਪੰਜਾਬੀ ਕਮਿਊਨਿਟੀ ਤੋਂ, ਉਹ ਤਾਂ ਕਰ ਰਹੇ ਨੇ।
ਹੂੰ
ਬੜਾ ਵੱਡਾ ਕੰਮ ਹੈ ਜੀ। ਪੰਜਾਬ ਦੇ ਤਕਰੀਬਨ ਅੰਤਰਰਾਸ਼ਟਰੀ ਵਿਦਿਆਰਥੀਆਂ ਨਾਲ ਸਾਲਾਨਾ ਜਿਹੜੇ ਕੈਨੇਡਾ ਦੀ ਜੀਡੀਪੀ ਆ ਉਹਦੇ ਵਿੱਚ ਤੀਹ ਬਿਲੀਅਨ ਡਾਲਰ ਦਾ ਯੋਗਦਾਨ ਆ ਘੱਟ ਤੋਂ ਘੱਟ।
ਹੂੰ
ਬਹੁਤ ਵੱਡਾ ਅੰਤਰਰਾਸ਼ਟਰੀ ਵਿਦਿਆਰਥੀ ਵੱਖੋ ਵੱਖਰੇ ਤਰੀਕੇ ਨਾਲ ਮਕਾਨਾਂ ਦੇ ਕਿਰਾਏ, ਗਰੋਸਰੀ, ਟੈਕਸ, ਕੰਮਕਾਰ, ਜਿਹੜਾ ਕੰਮ ਅੰਗਰੇਜ਼ ਨਹੀਂ ਕਰਦੇ ਉਹ ਸਾਡੇ ਪੰਜਾਬੀ ਕਰਦੇ ਆ ਉੱਥੇ ਜਾ ਕੇ।
ਹੂੰ
ਜਿਹੜਾ ਉਹਨਾਂ ਨੂੰ ਕਹਿ ਦਿੰਦੇ ਆ ਬੜਾ ਔਖਾ ਕੰਮ ਆ ਇਹ, ਪੰਜਾਹ ਪੰਜਾਹ ਕਿੱਲੋ ਦੇ ਪੱਥਰ ਚੱਕਦੇ ਆ ਪੰਜਾਬੀ ਸਾਡੇ ਉੱਥੇ ਜਾ ਕੇ, ਨਾਲੇ ਪੜ੍ਹਦੇ ਆ ਵਿਦਿਆਰਥੀ ਉੱਥੇ, ਤੇ ਬੜੀ ਵੱਡਾ ਯੋਗਦਾਨ ਹੈਗਾ।
ਹੂੰ
ਤੇ ਉਹ ਸਰਕਾਰ ਨੂੰ ਚਾਹੀਦਾ ਕਿ ਉਹ ਅਲਗੋਮਾ ਯੂਨੀਵਰਸਿਟੀ ਨਾਲ ਤੁਰੰਤ ਸੰਪਰਕ ਕਰਕੇ ਇਹਦਾ ਇਸ ਮੁੱਦੇ ਦੀ ਨਿਬੇੜਾ ਕਰਾਵੇ। ਪਰ ਖਬਰ ਇਹ ਵੀ ਆਈ ਆ ਹੁਣੇ ਹੁਣੇ, ਖਬਰ ਇਹ ਆਈ ਆ ਕਿ ਬਰੈਂਪਟਨ ਦੀ ਇਸ ਯੂਨੀਵਰਸਿਟੀ ਨੇ ਇਹ ਐਲਾਨ ਕਰਤਾ ਕਿ ਉਹ ਜਿਹੜਾ ਇਹ ਵਿਦਿਆਰਥੀਆਂ ਦੇ ਪੇਪਰਾਂ ਦੀ ਰੀਵੈਲਿਊਏਸ਼ਨ ਕਰੇਗੀ, ਦੁਬਾਰਾ ਫੇਰ ਦੇਖੇਗੀ, ਜੇ ਉਹ ਪੇਪਰਾਂ ਦੇ ਵਿੱਚ ਜੇ ਪਾਸ ਹੋਏ ਬੱਚੇ ਤਾਂ ਪਾਸ ਹੋ ਜਾਣਗੇ ਉਹ।
ਹੂੰ ਹੂੰ
ਇਹ ਫੈਸਲਾ ਕੀਤਾ ਯੂਨੀਵਰਸਿਟੀ ਪ੍ਰਸ਼ਾਸਨ ਨੇ। ਇਹ ਕੈਨੇਡਾ ਤੋਂ ਹੁਣੇ ਹੀ ਮਤਲਬ ਕਿ ਆਈ ਖਬਰ ਹੈਗੀ ਆ, ਇਹ ਖੁਸ਼ ਖਬਰ ਹੈਗੀ ਆ। ਬੇਸ਼ੱਕ ਵਿਦਿਆਰਥੀ ਇਹ ਗੱਲ ਕਹਿੰਦੇ ਆ ਕਿ ਪੰਜ ਦਿਨਾਂ ਬੈਠੇ ਤੇ ਪੰਜ ਦਿਨਾਂ ਤੋਂ ਬੈਠੇ ਠੰਡ 'ਚ ਬੈਠੇ ਨੇ।
ਹੂੰ ਜੀ।
ਵਿਦਿਆਰਥੀ ਇਹ ਕਹਿੰਦੇ ਆ ਕਿ ਜਦੋਂ ਪਹਿਲੇ ਅਸੀਂ ਫੇਲ ਕੀਤੇ ਸੀਗੇ ਉਸ ਟਾਈਮ ਤੁਸੀਂ ਅਸੀਂ ਕਿਹਾ ਸੀਗਾ ਇਹਦੀ ਰਿਵੈਲੂਏਸ਼ਨ ਕਰ ਦਿਓ, ਰੀਵੈਲੂਏਸ਼ਨ ਕਰ ਲਓ, ਇਹਦਾ ਦੁਬਾਰਾ ਚੈੱਕ ਕਰ ਲਓ, ਰੀਚੈੱਕ ਕਰ ਲਓ ਪੇਪਰ, ਸਾਡੀ ਤੁਸੀਂ ਮੰਨੀ ਮੰਨੀ ਕਿਉਂ ਸਾਡੀ ਤੁਸੀਂ?
ਹੂੰ ਹੂੰ
ਹੁਣ ਦੁਬਾਰਾ ਰੀਚੈੱਕ ਕਰਨ ਦੀ ਕੀ ਲੋੜ ਆ ਇਹਨੂੰ? ਅਸੀਂ ਪਾਸ ਆ, ਸਾਨੂੰ ਪਾਸ ਕਰੋ।
ਹੂੰ
ਉਹਨਾਂ ਦੀ ਡਿਮਾਂਡ ਇਹ ਆ। ਪਰ ਯੂਨੀਵਰਸਿਟੀ ਅਜੇ ਉਹ ਮੰਨ ਗਈ ਆ ਚੈੱਕ ਕਰਨ ਵਾਸਤੇ ਤੇ ਉਹ ਪਾਸ ਹੋ ਜਾਣਗੇ। ਵੈਸੇ ਪਾਸ ਹੋਣ ਦੀ ਗੱਲ ਇਹ ਆ ਕਿ ਤਿੰਨ ਤਿੰਨ ਹਜ਼ਾਰ ਡਾਲਰ ਦੁਬਾਰਾ ਫੀਸ ਲੈਣੀ ਤਾਂ ਮਾੜੀ ਗੱਲ ਆ ਨਾ ਜੀ।
ਹੂੰ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ Canada ਵਿੱਚ।